ਤਾਂ ਪਹਾੜੀ ਖੇਤਰਾਂ ਦੇ ਵਿੱਚ ਸੀਜ਼ਨ ਦੀ ਪਹਿਲੀ ਬਰਫ਼ਬਾਰੀ ਹੋ ਚੁੱਕੀ ਹੈ, ਜਿਸ ਤੋਂ ਬਾਅਦ ਖੂਬਸੂਰਤ ਤਸਵੀਰਾਂ ਇਹਨਾਂ ਇਲਾਕਿਆਂ ਦੀਆਂ ਸਾਹਮਣੇ ਆ ਰਹੀਆਂ ਨੇ। ਤਾਂ ਤੁਹਾਨੂੰ ਵੀ ਉਹ ਤਸਵੀਰਾਂ ਦਿਖਾ ਦਿੰਦੇ ਹਾਂ ਕਿਸ ਤਰੀਕੇ ਦੇ ਨਾਲ ਜੰਮੂ-ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਦੇ ਵਿੱਚ ਬਰਫ਼ਬਾਰੀ ਹੋਈ ਹੈ। gulmarg ਅਤੇ ਸੋਨਮਾਰਗ ਦਾ ਖੂਬਸੂਰਤ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ ਔਰ ਸ਼੍ਰੀ ਹੇਮਕੁੰਟ ਸਾਹਿਬ ਦੇ ਵਿੱਚ ਵੀ 2 ਤੋਂ 3 ਇੰਚ ਤੱਕ ਬਰਫ਼ਬਾਰੀ ਹੋ ਚੁੱਕੀ ਹੈ, ਜਿਸ ਤੋਂ ਬਾਅਦ ਸ਼੍ਰੀ ਹੇਮਕੁੰਟ ਸਾਹਿਬ ਪੂਰੇ ਤਰੀਕੇ ਦੇ ਨਾਲ ਬਰਫ਼ ਦੇ ਨਾਲ ਢੱਕਿਆ ਗਿਆ ਹੈ। ਉਧਰ ਕੇਦਾਰਨਾਥ, ਬਦਰੀਨਾਥ ਵੀ ਬਰਫ਼ਬਾਰੀ ਹੋ ਰਹੀ ਹੈ, ਜਿਸ ਕਰਕੇ ਲੋਕਾਂ ਦੇ ਚਿਹਰੇ ਖਿੜ ਗਏ ਨੇ, ਸੈਲਾਨੀਆਂ ਦੇ ਚਿਹਰੇ ਖਿੜ ਗਏ ਨੇ। ਵੱਡੀ ਗਿਣਤੀ ਦੇ ਵਿੱਚ ਸੈਲਾਨੀ ਇਹਨਾਂ ਖੇਤਰਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਜਾਂਦੇ ਨੇ। ਖਾਸ ਤੌਰ ਤੇ ਬਰਫ਼ਬਾਰੀ ਦਾ ਨਜ਼ਾਰਾ ਮਾਣਨ ਲਈ ਇਹਨਾਂ ਪਹਾੜੀ ਖੇਤਰਾਂ ਦਾ ਰੁਖ ਕਰਦੇ ਨੇ ਔਰ ਇਹ ਖੂਬਸੂਰਤ ਤਸਵੀਰਾਂ ਸਾਹਮਣੇ ਆ ਰਹੀਆਂ ਨੇ gulmarg ਔਰ ਸੋਨਮਾਰਗ ਤੋਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਰਫ਼ਬਾਰੀ ਹੋ ਰਹੀ ਹੈ ਔਰ ਇਸ ਬਰਫ਼ਬਾਰੀ ਦੇ ਵਿੱਚ ਸੈਲਾਨੀ ਖੂਬ ਆਨੰਦ ਮਾਣਦੇ ਹੋਏ ਨਜ਼ਰ ਆ ਰਹੇ ਨੇ। ਔਰ ਕੀ ਤੁਹਾਨੂੰ ਦੱਸ ਦਈਏ ਕਿ ਮੌਸਮ ਵੀ ਕਰਵਟ ਲੈ ਚੁੱਕਾ, ਇਸ ਦੇ ਨਾਲ ਹੀ ਬਰਫ਼ਬਾਰੀ ਦੇ ਨਾਲ ਹੀ ਤਾਪਮਾਨ ਦੇ ਵਿੱਚ ਵੀ ਗਿਰਾਵਟ ਦਰਜ ਕੀਤੀ ਗਈ ਹੈ ਔਰ ਠੰਡ ਦੀ ਦਸਤਕ ਇੱਕ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਹੋ ਚੁੱਕੀ ਹੈ। ਤਾਂ ਜੰਮੂ-ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਵਰਗੇ ਜੋ ਪਹਾੜੀ ਇਲਾਕੇ ਨੇ, ਉੱਥੇ ਬਰਫ਼ਬਾਰੀ ਹੋਈ ਹੈ। 24 ਘੰਟਿਆਂ ਦੇ ਵਿੱਚ ਲਗਾਤਾਰ 24 ਘੰਟਿਆਂ ਤੋਂ ਇਹ ਬਰਫ਼ਬਾਰੀ ਹੋ ਰਹੀ ਹੈ। ਉੱਤਰਾਖੰਡ ਦੇ ਬਦਰੀਨਾਥ, ਕੇਦਾਰਨਾਥ ਤੇ ਹੇਮਕੁੰਟ ਸਾਹਿਬ ਦੇ ਵਿੱਚ ਮੰਗਲਵਾਰ ਨੂੰ ਇਹ ਪਹਿਲੀ ਬਰਫ਼ਬਾਰੀ ਹੋਈ ਔਰ ਹੇਮਕੁੰਟ ਸਾਹਿਬ ਦੇ ਵਿੱਚ ਦੱਸਿਆ ਜਾ ਰਿਹਾ ਕਿ 2 ਤੋਂ 3 ਇੰਚ ਤੱਕ ਬਰਫ਼ਬਾਰੀ ਹੋ ਚੁੱਕੀ ਹੈ ਔਰ ਪੂਰਾ ਜੋ ਹੇਮਕੁੰਟ ਸਾਹਿਬ ਹੈ ਤਾਂ ਉਹ ਵੀ ਬਰਫ਼ਬਾਰੀ ਦੇ ਨਾਲ ਢੱਕਿਆ ਹੋਇਆ ਨਜ਼ਰ ਆ ਰਿਹਾ ਹੈ। ਕੇਦਾਰਨਾਥ ਦੇ ਵਿੱਚ ਵੀ ਤਾਪਮਾਨ ਦੇ ਵਿੱਚ 5 ਡਿਗਰੀ ਗਿਰਾਵਟ ਦਰਜ ਕੀਤੀ ਗਈ ਹੈ। ਮੌਸਮ ਵਿਭਾਗ ਨੇ 7 ਅਕਤੂਬਰ ਨੂੰ ਭਾਰੀ ਬਾਰਿਸ਼ ਅਤੇ ਬਰਫ਼ਬਾਰੀ ਦਾ ਰੈੱਡ ਅਲਰਟ ਜਾਰੀ ਕੀਤਾ ਸੀ ਔਰ ਇਸ ਸਮੇਂ ਦੱਸ ਦਈਏ ਕਿ ਚਾਰ ਧਾਮ ਯਾਤਰਾ ਵੀ ਚੱਲ ਰਹੀ ਹੈ। ਦੂਸਰਾ ਦੌਰ ਇਸ ਚਾਰ ਧਾਮ ਯਾਤਰਾ ਦਾ ਚੱਲ ਰਿਹਾ ਹੈ, ਜਿੱਥੇ ਰੋਜ਼ਾਨਾ 5000 ਤੋਂ ਜ਼ਿਆਦਾ ਸ਼ਰਧਾਲੂ ਇਹਨਾਂ ਚਾਰ ਧਾਮਾਂ ਦੇ ਦਰਸ਼ਨਾਂ ਲਈ ਪਹੁੰਚ ਰਹੇ ਨੇ ਔਰ ਉੱਥੇ ਬਰਫ਼ਬਾਰੀ ਦੇ ਖੂਬਸੂਰਤ ਨਜ਼ਾਰੇ ਉਹ ਦੇਖ ਰਹੇ ਨੇ, ਉਹਨਾਂ ਦਾ ਲੁਤਫ ਉਠਾ ਰਹੇ ਨੇ। ਦੂਸਰੇ ਪਾਸੇ ਕੁਝ ਪਰੇਸ਼ਾਨੀਆਂ ਵੀ ਪੇਸ਼ ਆ ਰਹੀਆਂ ਨੇ ਲੋਕਾਂ ਨੂੰ, ਕਿਉਂਕਿ ਜਦੋਂ ਹਾਈਵੇ ਤੇ ਬਰਫ਼ਬਾਰੀ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਰਸਤੇ ਵੀ ਕਈ ਬੰਦ ਹੋ ਜਾਂਦੇ। ਹਾਲਾਂਕਿ ਦੂਸਰਾ ਦੌਰ ਚੱਲ ਰਿਹਾ ਚਾਰ ਧਾਮਾਂ ਦੀ ਯਾਤਰਾ ਦਾ, ਤਾਂ ਇਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਸ਼ਰਧਾਲੂਆਂ ਦੇ ਵਿੱਚ ਚਿੰਤਾ ਵੀ ਬਣੀ ਹੋਈ ਹੈ। ਪਰ ਫਿਲਹਾਲ ਕਿਉਂਕਿ ਪਹਿਲੀ ਬਰਫ਼ਬਾਰੀ ਹੈ, ਹਜੇ ਰਸਤੇ ਵਧੀਆ ਤਰੀਕੇ ਦੇ ਨਾਲ ਚੱਲ ਰਹੇ ਨੇ, ਤਾਂ ਲੋਕਾਂ ਨੂੰ ਕਾਫੀ ਉੱਥੇ ਆਨੰਦ ਮਾਣਨ ਨੂੰ ਵੀ ਮਿਲ ਰਿਹਾ। ਤਾਂ ਇਹ ਤਸਵੀਰਾਂ ਤੁਹਾਨੂੰ ਸੋਨਮਾਰਗ ਅਤੇ gulmarg ਦੀਆਂ ਦਿਖਾ ਰਹੇ ਹਾਂ, ਜਿੱਥੇ ਬਰਫ਼ਬਾਰੀ ਹੋਈ ਹੈ ਔਰ ਬਰਫ਼ਬਾਰੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੈਲਾਨੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਖਾਸ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਬਰਫ਼ਬਾਰੀ ਦਾ ਨਜ਼ਾਰਾ ਮਾਣਨ ਲਈ ਸੈਲਾਨੀ ਇਹਨਾਂ ਖੇਤਰਾਂ ਦੇ ਵਿੱਚ ਆਉਂਦੇ ਨੇ ਔਰ ਕਹਿ ਸਕਦੇ ਹਾਂ ਕਿ ਸਵਰਗ ਵਰਗਾ ਨਜ਼ਾਰਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ, ਹਰਿਆਣਾ ਦੀ ਜੇਕਰ ਗੱਲ ਕਰੀਏ ਤਾਂ ਉੱਥੇ ਵੀ ਤੇਜ਼ ਬਾਰਿਸ਼ ਦਾ ਅਲਰਟ ਜਾਰੀ ਕੀਤਾ ਗਿਆ ਸੀ, ਤਾਂ ਤਾਪਮਾਨ ਦੇ ਵਿੱਚ ਗਿਰਾਵਟ ਉੱਥੇ ਵੀ ਦਰਜ ਕੀਤੀ ਗਈ ਹੈ। ਅੱਜ ਸਵੇਰ ਤੋਂ ਹੀ, ਯਾਨੀ ਕਿ ਕੱਲ੍ਹ ਤੋਂ ਹੀ ਉੱਥੇ ਬਾਰਿਸ਼ ਹੋ ਰਹੀ ਹੈ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ 12 ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ, ਜੋ ਬਾਰਿਸ਼ ਦਾ ਅਲਰਟ ਜਾਰੀ ਕੀਤਾ ਗਿਆ ਔਰ ਉੱਥੇ ਹੁਣ ਪਹਾੜਾਂ ਦੇ ਵਿੱਚ ਬਰਫ਼ਬਾਰੀ ਸ਼ੁਰੂ ਹੋ ਚੁੱਕੀ ਹੈ। ਤਾਂ ਇਹ ਖੂਬਸੂਰਤ ਤਸਵੀਰਾਂ ਨੇ ਉੱਤਰਾਖੰਡ ਦੇ ਬਦਰੀਨਾਥ ਧਾਮ ਦੇ ਵਿੱਚ ਵੀ ਸੋਮਵਾਰ ਰਾਤ ਤੋਂ ਬਾਰਿਸ਼ ਹੋ ਰਹੀ ਹੈ, ਜੋ ਬਰਫ਼ਬਾਰੀ ਹੋ ਰਹੀ ਹੈ। ਉੱਤਰਾਖੰਡ ਦੇ ਹੇਮਕੁੰਟ ਸਾਹਿਬ ਦੇ ਵਿੱਚ ਵੀ ਬਰਫ਼ਬਾਰੀ ਹੋ ਚੁੱਕੀ ਹੈ, ਜਿਸ ਕਰਕੇ ਉੱਥੇ ਜੋ ਸ਼੍ਰੀ ਹੇਮਕੁੰਟ ਸਾਹਿਬ ਹੈ ਤਾਂ ਬਰਫ਼ ਦੇ ਵਿੱਚ ਢਕਿਆ ਹੋਇਆ ਨਜ਼ਰ ਆ ਰਿਹਾ ਹੈ। ਚਮੋਲੀ ਦੇ ਵਿੱਚ ਤੇਜ਼ ਬਰਫ਼ਬਾਰੀ ਹੋਈ ਹੈ। ਬਰਫ਼ ਦੀ ਮੋਟੀ ਚਾਦਰ ਹਰ ਪਾਸੇ ਜੰਮ ਚੁੱਕੀ ਹੈ। ਔਰ ਇਸ ਤੋਂ ਇਲਾਵਾ ਜੰਮੂ ਐਂਡ ਕਸ਼ਮੀਰ ਦੇ ਵਿੱਚ ਭਦਰਵਾਹ ਦੇ ਡੋਡਾ ਦੇ ਵਿੱਚ ਬਰਫ਼ਬਾਰੀ ਹੋਈ ਹੈ ਔਰ ਮੌਸਮ ਦੀ ਪਹਿਲੀ ਬਰਫ਼ਬਾਰੀ ਖੂਬਸੂਰਤ ਨਜ਼ਾਰਾ ਪੇਸ਼ ਕਰ ਰਹੀ ਹੈ। ਪਹਿਲਗਾਮ ਅਰੂ ਵੈਲੀ ਦੇ ਵਿੱਚ ਵੀ ਮੰਗਲਵਾਰ ਨੂੰ ਬਰਫ਼ਬਾਰੀ ਹੋ ਰਹੀ ਹੈ, ਜਿਸ ਨਾਲ ਦਰਖਤ ਪੂਰੇ ਤਰੀਕੇ ਨਾਲ ਬਰਫ਼ਬਾਰੀ ਨਾਲ ਢਕੇ ਗਏ ਨੇ। ਘਰਾਂ ਦੇ ਉੱਤੇ ਇੱਕ ਬਰਫ਼ ਦੀ ਚਾਦਰ ਵਿਛ ਗਈ ਹੈ, ਜੋ ਦੇਖਣ ਨੂੰ ਬੇਹੱਦ ਖੂਬਸੂਰਤ ਲੱਗ ਗਈ ਹੈ। ਹਾਲਾਂਕਿ ਸ਼ੋਪੀਆਂ ਦੇ ਵਿੱਚ ਜੋ 2 ਤੋਂ 3 ਇੰਚ ਬਰਫ਼ ਜਮ੍ਹਾਂ ਹੋਈ ਹੈ, ਤਾਂ ਸੜਕਾਂ ਦੇ ਉੱਤੇ ਵੀ ਬਰਫ਼ ਜਮ੍ਹਾਂ ਹੋ ਚੁੱਕੀ ਹੈ ਔਰ ਉਸ ਨੂੰ ਵੀ ਹਟਾਉਣ ਦਾ ਕੰਮਕਾਰ ਉੱਥੇ ਚੱਲ ਰਿਹਾ ਹੈ। ਅਨੰਤਨਾਗ ਦੇ ਵਿੱਚ ਵੀ ਪਿਛਲੇ 2 ਦਿਨਾਂ ਤੋਂ ਬਰਫ਼ਬਾਰੀ ਜਾਰੀ ਹੈ। ਉੱਥੇ ਕਈ ਦੱਸਿਆ ਜਾ ਰਿਹਾ ਕਿ ਸੈਲਾਨੀ ਵੀ ਫਸੇ ਹੋਏ ਨੇ। ਲਦਾਖ ਦੇ ਵਿੱਚ ਵੀ ਬੀਤੇ 3 ਦਿਨਾਂ ਤੋਂ ਬਰਫ਼ਬਾਰੀ ਹੋ ਰਹੀ ਹੈ। ਹਿਮਾਚਲ ਦੇ ਵਿੱਚ ਅਟਲ ਟਨਲ ਰੋਹਤਾਂਗ ਤੋਂ ਸਿੱਸੂ ਦੇ ਵਿੱਚ ਵੀ ਬਰਫ਼ਬਾਰੀ ਸ਼ੁਰੂ ਹੋ ਚੁੱਕੀ ਹੈ, ਜਿਸ ਕਰਕੇ ਟ੍ਰੈਫਿਕ ਜਾਮ ਉੱਥੇ ਹੋ ਚੁੱਕਾ ਹੈ। ਤਾਂ ਪਹਾੜਾਂ ਦੇ ਵਿੱਚ ਬਰਫ਼ਬਾਰੀ ਸ਼ੁਰੂ ਹੋ ਚੁੱਕੀ ਹੈ, ਖੂਬਸੂਰਤ ਨਜ਼ਾਰਾ ਉੱਥੇ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਆਵਾਜਾਈ ਦੇ ਵਿੱਚ ਕਈ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ, ਪਰ ਖੂਬਸੂਰਤ ਤਸਵੀਰਾਂ ਪਹਾੜਾਂ ਤੋਂ ਸਾਹਮਣੇ ਆ ਰਹੀਆਂ ਨੇ।